ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਬੰਨ੍ਹ ਦਾ ਲਗਾਤਾਰ ਜ਼ਿਕਰ ਕੀਤਾ ਜਾ ਰਿਹਾ ਸੀਗਾ, ਉਹ ਇਹ ਬੰਨ੍ਹ ਹੈ ਜਿਹੜਾ ਬਣਾਇਆ ਗਿਆ ਲੋਕਾਂ ਦੇ ਵੱਲੋਂ। ਚੰਗੜਮਾ ਜਗ੍ਹਾ ਹੈ, ਚੰਗੜਮਾ ਪਿੰਡ ਹੈ, ਇਹ ਚੰਗੜਮਾ ਮੇਰੇ ਉੱਪਰਲੇ ਪਾਸੇ ਹੈ। ਇਹ ਜਿਹੜਾ ਕਮਾਦ ਹੈ ਤੇ ਇੱਥੇ ਜਿਹੜਾ ਡੂੰਘਾ ਏਰੀਆ ਮਾਈਨਿੰਗ ਕਰਕੇ ਹੋਇਆ ਹੋਇਆ ਤੇ ਇਸ ਜਗ੍ਹਾ ਤੋਂ ਜਿਹੜਾ ਬਿਆਸ ਦਰਿਆ ਦਾ ਪਾਣੀ ਜਿਹੜਾ ਹੈ ਇੱਧਰ ਨੂੰ ਕ੍ਰੋਸ ਕਰ ਰਿਹਾ ਸੀਗਾ ਤੇ ਇੱਥੇ ਲਗਾਤਾਰ ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਤਿਆਰ ਕੀਤਾ। ਤੇ ਹੁਣ ਤੁਸੀਂ ਮੇਰੇ ਸਾਹਮਣੇ ਪੂਰਾ ਦੇਖ ਸਕਦੇ ਹੋ, ਜਿੱਥੇ ਹੁਣ ਰੌਣਕ ਲੱਗੀ ਹੋਈ ਹੈ ਲੋਕਾਂ ਦੇ, ਤੁਹਾਡੇ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਕਰਕੇ ਵੀ ਬਹੁਤ ਜ਼ਿਆਦਾ ਲੋਕ, ਨੌਜਵਾਨ ਖਾਸ ਕਰਕੇ, ਅੱਜ ਤਾਂ ਮੈਂ ਦੇਖਿਆ 15 ਸਾਲ ਦਾ, 16 ਸਾਲ ਦੇ ਵੀ ਨੌਜਵਾਨ ਲੱਗੇ ਹੋਏ ਆ। ਉਸ ਤੋਂ ਪਹਿਲਾਂ ਕੁਝ ਨੌਜਵਾਨ ਸੀਗੇ, 8-9 ਸਾਲ ਦੇ ਵੀ ਇੱਥੇ ਡਟੇ ਹੋਏ ਸੀਗੇ ਤੇ ਪੂਰਾ ਇਲਾਕਾ ਇੱਥੇ ਡਟਿਆ ਹੋਇਆ। ਤੇ ਜਿਹੜੀ ਚੈਨਲਾਈਜ਼ ਦੀ ਅਸੀਂ ਗੱਲ ਕਰਦੇ ਆ, ਉਹ ਇਹ ਗੱਲ ਕਰਦੇ ਆ ਵੀ ਜਿੱਦਾਂ ਇਹ ਦਰਿਆ ਜਿੱਥੇ ਜਾ ਰਿਹਾ, ਉਹਦੇ ਕਿਨਾਰੇ ਸਾਨੂੰ ਪਤਾ ਵੀ ਇਹ ਪੂਰਾ ਪਾਣੀ ਜਿਹੜਾ 1 ਲੱਖ ਕਿਊਸਿਕ ਜਾ ਰਿਹਾ ਹੈ ਤੇ ਇਹ ਚੈਨਲਾਈਜ਼ ਕਹਿੰਦੇ ਆ ਵੀ ਇਹਦਾ ਕਿਨਾਰਾ ਜਿਹੜਾ ਪੱਕਾ ਕੀਤਾ ਜਾਵੇ ਤਾਂ ਉਹ ਲੈਵਲ ਅਪ ਕਰ ਦਿੱਤਾ ਜਾਵੇ। ਇਸੇ ਤਰੀਕੇ ਦੇ ਨਾਲ ਇਹ ਪੰਜਾਬ ਵਾਲਾ ਪਾਸਾ ਤੇ ਉਹ ਹਿਮਾਚਲ ਵਾਲਾ ਜਿਹੜੀ ਪਹਾੜੀਆਂ ਆ, ਪਹਾੜੀਆਂ ਨੂੰ ਵੀ ਖੋਰ ਨਾ ਲੱਗੇ, ਉਹਦੇ ਕਿਨਾਰੇ ਵੀ ਇੱਦਾਂ ਚੈਨਲਾਈਜ਼ ਕੀਤਾ ਜਾਵੇ। ਤੇ 52 ਗੇਟ ਤੋਂ ਲੈ ਕੇ ਜਿਹੜਾ ਵਾਈਟ ਤੁਹਾਨੂੰ ਇਹ ਦਿਖ ਰਿਹਾ, ਇਹ ਜਿਹੜਾ ਵਾਈਟ ਚੀਜ਼ ਦਿਖ ਰਹੀ ਹੈ, ਇਹ ਤੇ ਕਹਿ ਲਈਏ ਆਪਾਂ ਵੀ ਇਹ ਪੌਂਗ ਡੈਮ ਹੈ, ਜਿੱਥੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ ਬਹੁਤ ਜ਼ਿਆਦਾ। ਤੇ ਉੱਥੋਂ ਆ ਕੇ ਥੱਲੇ 52 ਗੇਟ ਆ, ਉੱਥੋਂ ਚੈਨਲਾਈਜ਼ ਕਰਕੇ ਜਿੱਥੇ ਤੱਕ ਇਹ ਬਿਆਸ ਜਾਂਦਾ, ਉੱਥੇ ਤੱਕ ਜਿਹੜਾ ਕਰਨਾ ਚਾਹੀਦਾ। ਇਹ ਮੌਜੂਦਾ ਤਸਵੀਰ ਤੁਹਾਡੇ ਨਾਲ ਚੰਗੜਮਾ ਤੋਂ ਮੈਂ ਸਾਂਝੀ ਕਰ ਰਿਹਾ, ਜਿੱਥੇ ਧੁੱਸੀ ਬੰਨ੍ਹ ਦਾ ਕੰਮ ਬੜੇ ਜ਼ੋਰਾਂ ਤੇ ਲੱਗਾ ਹੋਇਆ ਤੇ ਇਹ ਲੋਕਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਪਿਛਲੇ ਦਿਨਾਂ ਦੇ ਵਿੱਚ ਬਣਾਇਆ ਹੈ। ਜਿਹੜੇ ਸਵਾਲ ਕਰ ਰਹੇ ਸੀਗੇ ਚੈਨਲਾਈਜ਼ ਦੀ, ਚੈਨਲਾਈਜ਼ ਇਹ ਕਹਿ ਰਹੇ ਹਾਂ ਆਪਾਂ ਵੀ ਇਹਦੇ ਦੋਨੇ ਕਿਨਾਰੇ ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ। ਇਹ ਨਹੀਂ ਵੀ ਤੁਸੀਂ ਆਰਜ਼ੀ ਤੌਰ ਤੇ ਹੈ, ਕੱਲ੍ਹ ਨੂੰ ਇਹਦੀ ਕੋਈ ਮੁਰੰਮਤ ਨਾ ਹੋਵੇ, ਇਹ ਕਿਤੋਂ ਨਾ ਕਿਤੋਂ ਪਾੜ ਪੈ ਸਕਦਾ, ਕੁਝ ਵੀ ਹੋ ਸਕਦਾ, ਮਾਈਨਿੰਗ ਵਾਲੇ ਮਟੀਰੀਅਲ ਚੱਕ ਕੇ ਲੈ ਸਕਦੇ ਆ, ਕੋਈ ਨਾ ਕੋਈ ਹੋਰ ਕਾਰਨ ਹੋ ਸਕਦੇ ਆ, ਪਾਣੀ ਵੱਧ ਘੱਟ ਹੋ ਸਕਦਾ ਹੈ। ਪਰ ਜੇ ਪੱਕਾ ਹੋਵੇ, ਪਰ ਪੂਰਾ ਪ੍ਰਬੰਧ ਹੋਵੇ ਤੇ ਮਹਿਕਮੇ ਵੱਲੋਂ ਆਪਣੇ ਬਕਾਇਦਾ ਬੇਲਦਾਰ ਇਹਦੇ ਤੇ ਰਿਕਰੂਟ ਕੀਤੇ ਜਾਣ, ਜਿਹੜੀ ਇਹਦੀ ਸਾਫ਼ ਸਫਾਈ ਕਰਨ ਸਮੇਂ ਰਹਿੰਦੇ, ਤੇ ਇੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਜਿੰਨਾ ਮਰਜ਼ੀ ਉੱਪਰੋਂ ਪਾਣੀ ਡੈਮ ਵੱਲੋਂ ਐਮਰਜੈਂਸੀ ਦੇ ਵਿੱਚ ਛੱਡਿਆ ਜਾਵੇ, ਉਹ ਥੱਲੇ ਇੱਥੋਂ ਨਿਕਲ ਕੇ ਅੱਗੇ ਤੱਕ ਜਾਏਗਾ, ਤਾਂ ਕਿਤੇ ਜਿਹੜਾ ਉਜਾੜਾ ਕਰਦਾ ਜਾਂਦਾ, ਉਹ ਉਜਾੜਾ ਨਹੀਂ ਹੋਊਗਾ। ਤੇ ਇਹ ਚੈਨਲਾਈਜ਼ ਕਰਨ ਦੀ ਡਿਮਾਂਡ ਸਾਡੇ ਪੂਰੇ ਬਿਆਸ ਦੇ ਦੋਨਾਂ ਪਾਸੇ, ਚਾਹੇ ਪੰਜਾਬ ਚਾਹੇ ਹਿਮਾਚਲ ਦੇ ਲੋਕਾਂ ਨੂੰ ਇਹ ਡਿਮਾਂਡ ਕਰਨੀ ਚਾਹੀਦੀ ਹੈ ਵੀ ਬਿਆਸ ਨੂੰ ਚੈਨਲਾਈਜ਼ ਕਰਨਾ ਚਾਹੀਦਾ, ਤਾਂ ਕਿ ਜਿਹੜਾ ਹੈ ਅਜਿਹੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਆਪਣੇ ਆਈ ਮੌਤੇ ਨਾ ਮਰਨਾ ਪਵੇ, ਨਾ ਹੀ ਸਰਕਾਰਾਂ ਨੂੰ ਕੋਸਣਾ ਪਵੇ। ਧੰਨਵਾਦ।